ਰਾਗ ਮਾਜ ਇਸ ਰਾਗ ਦਾ ਥਾਟ ਕਾਫੀ ਹੈ ਜਦ ਤੀ ਆਡ ਆਫ ਵਕਰ ਸੰਪੂਰਨ ਹੈ ਵਾਦੀ ਸਵਰ ਰਿਸ਼ਭ ਹੈ ਅਤੇ ਸੰਵਾਦੀ ਸਵਰ ਪੰਚਮ ਹੈ ਇਸ ਰਾਗ ਵਿੱਚ ਦੋਵੇਂ ਨਿਸ਼ਾਦ ਅਤੇ ਦੋਵੇਂ ਗੰਧਾਰ ਲੱਗਦੇ ਹਨ ਇਸ ਰਾਗ ਦੇ ਅਰੋਹ ਵਿੱਚ ਗੰਧਾਰ ਅਤੇ ਧਵਤ ਵਰਜਿਤ ਹਨ ਇਸ ਰਾਗ ਦਾ ਸਮਾ ਰਾਤ ਦਾ ਪਹਿਲਾ ਪਹਿਰ ਹੈ ਪੌੜੀ ਤੁ ਗੁਰੂ ਮੋ ਨਾ ਟੁੱਟੇ ਸਭ ਥਕੇ ਕਰਮ ਕਮਾਇਆ ਗੁਰਮਤੀ ਨਾ